ਅੱਜ ਦਿਨ ਸੋਮਵਾਰ ਸਮਾਂ ਕਰੀਬ ਚਾਰ ਵਜੇ ਗੁਰਦਾਸਪੁਰ ਵਿੱਚ ਸ਼੍ਰੀ ਹਨੂਮਾਨ ਜੀ ਦੇ ਜਨਮ ਉਤਸਵ ਦੇ ਸਬੰਧ ਵਿੱਚ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ। ਅੱਜ ਗੁਰਦਾਸਪੁਰ ਵਿੱਚ ਸ਼੍ਰੀ ਹਨੂਮਾਨ ਜੀ ਦੇ ਜਨਮ ਉਤਸਵ ਦੇ ਸਬੰਧ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਵੱਖ-ਵੱਖ ਧਾਰਮਿਕ ਅਤੇ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਸ਼ੋਭਾ ਯਾਤਰਾ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਬੋਲਦੇ ਹੋਏ ਕਿਹਾ ਕਿ ਸਾਨੂੰ ਸਾਰੇ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ ਅਤੇ ਆਪਸੀ ਭਾਈਚਾਰਕ ਦਾ ਸੰਦੇਸ਼ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਇਸ ਸ਼ੋਭਾ ਯਾਤਰਾ ਵਿੱਚ ਸ਼ਿਰਕਤ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਵਡਭਾਗੇ ਮੰਨਿਆ ਹੈ।
ਅੱਜ ਹਨੂਮਾਨ ਮਹਾਰਾਜ ਜੀ ਦੀ ਜਯੰਤੀ ਦੇ ਨੂੰ ਸਮਰਪਿਤ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਗੁਰਦਾਸਪੁਰ, ਜਿਹੜਾ ਸਾਡਾ ਬਹੁਤ ਇਤਿਹਾਸਕ ਹਨੂਮਾਨ ਮੰਦਿਰ ਹੈ, ਉੱਥੋਂ ਸ਼ੁਰੂ ਕੀਤੀ ਹੈ ਔਰ ਅੱਜ ਸਮਾਜ ਦਾ ਹਰ ਵਰਗ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈ ਰਿਹਾ। ਮੈਂ ਪ੍ਰਭੂ ਰਾਮ ਚਰਨਾਂ ਜੀ ਦੇ ਔਰ ਹਨੂਮਾਨ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀ ਮਿਹਰ, ਉਹਨਾਂ ਦੀ ਕਿਰਪਾ ਇਲਾਕਾ ਵਾਸੀਆਂ ਦੇ ਉੱਪਰ ਬਣੀ ਰਵੇ, ਸਾਡੇ ਇਲਾਕੇ ਦੇ ਲੋਕ ਖੁਸ਼ਹਾਲ ਹੋਣ, ਸਦਭਾਵਨਾ ਔਰ ਪਿਆਰ ਹੋਵੇ। ਔਰ ਜਿਸ ਤਰੀਕੇ ਦਾ ਤਿਆਗ ਭਗਵਾਨ ਹਨੂਮਾਨ ਜੀ ਨੇ ਭਗਵਾਨ ਰਾਮ ਜੀ ਲਈ ਦੱਸਿਆ ਸੀ, ਉਸ ਤਿਆਗ ਦੀ ਪ੍ਰਵਿਰਤੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ। ਮਿਲ ਕੇ ਸੇਵਾ ਭਾਵ ਦੀ ਸੋਚ ਰੱਖਦੇ ਹੋਏ ਅਸੀਂ ਆਪਣੇ ਸਮਾਜ ਦੇ ਵਿੱਚ ਵਿਚਰੀਏ। ਇੱਕ ਦੂਸਰੇ ਨਾਲ ਪਿਆਰ ਔਰ ਇੱਕ ਦੂਸਰੇ ਨੂੰ ਇਕੱਠੇ ਰਹਿਣ ਦਾ ਇੱਕ ਐਸਾ ਸੁਭਾਅ ਜਿਹੜਾ ਉਹ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਚਾਹੀਦਾ। ਔਰ ਮਹਾਵੀਰ ਇੱਕ ਐਸੀ ਸੰਤ, ਮੈਂ ਸਮਝਣਾ ਐਸੀ ਮਹਾਨ ਸ਼ਕਤੀ ਹੋਏ ਨੇ ਜਿਹੜੇ ਅੱਜ ਵੀ ਪ੍ਰੇਰਨਾ ਦਾ ਸਰੋਤ ਨੇ। ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਮੇਰੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ।
ਜੈ ਸ਼੍ਰੀ ਰਾਮ ਜੀ। ਹਨੂਮਾਨ ਜਯੰਤੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਮੈਂ ਵੀ ਅ, ਇਸ ਯਾਤਰਾ 'ਚ ਸ਼ਾਮਲ ਹੋਇਆ ਔਰ ਆਪਣੇ ਆਪ 'ਚ ਬੜਾ ਮਾਣ ਆਇਆ ਹੋਇਆ ਕਰਦਾ, ਬੜਾ ਫਖਰ ਹੋਇਆ ਕਰਦਾ, ਠੀਕ ਹੈ।
ਚੋਣਾਂ 'ਚ ਤੁਹਾਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਤੇ ਕੀ
ਯਾਰ, ਹੁਣ ਅੱਜ ਚੋਣਾਂ ਦੀ ਗੱਲ ਨਹੀਂ ਕਰੀਏ, ਅੱਜ ਤੇ ਅ, ਮਤਲਬ ਹਨੂਮਾਨ ਜਯੰਤੀ ਦੀ ਗੱਲ ਕਰੀਏ, ਠੀਕ ਹੈ, ਜੈ ਸ਼੍ਰੀ ਰਾਮ ਦੀ ਗੱਲ ਕਰੀਏ, ਠੀਕ ਹੈ ਜੀ।
ਠੀਕ ਹੈ ਜੀ।
ਅੱਜ ਸਾਡੇ ਭਗਵਾਨ ਹਨੂਮਾਨ ਜੀ ਦੇ ਜਨਮੋਤਸਵ ਦੇ ਸੰਬੰਧ ਵਿੱਚ ਜੋ ਸ਼ੋਭਾ ਯਾਤਰਾ ਗੁਰਦਾਸਪੁਰ ਚ ਕੱਢੀ ਜਾ ਰਹੀ ਹੈ, ਉਹ ਬਹੁਤ ਹੀ ਭਵਯ ਹੋ ਗਈ ਹੈ। ਹਨੂਮਾਨ ਮੰਦਿਰ ਦੇ ਜੋ ਪੁਜਾਰੀ ਨੇ, ਪੰਡਿਤ ਜੀ, ਜੋ ਸਾਡੇ ਖਗੇਸ਼ ਜੀ, ਉਹਨਾਂ ਦੇ ਜੋ ਐਫਰਟਸ ਨੇ, ਉਹਨਾਂ ਦੀ ਟੀਮ ਦੇ ਜੋ ਐਫਰਟਸ ਨੇ, ਉਹ ਦਿਖਾਈ ਦੇ ਰਹੇ ਨੇ। ਸਾਰੇ ਸ਼ਹਿਰ ਦੇ ਗਣਮਾਨਯ ਵਿਅਕਤੀ ਇੱਥੇ ਸ਼ਾਮਿਲ ਨੇ ਔਰ ਬੜੀ ਖੁਸ਼ੀ ਹੋ ਰਹੀ ਹੈ ਕਿ ਜੋ ਇਹੋ ਜਿਹਾ ਮਾਹੌਲ ਬਣਿਆ, ਜੋ ਸਨਾਤਨ ਧਰਮ ਨਾਲ ਰਿਲੇਟਡ ਜੋ ਮਾਹੌਲ ਬਣਿਆ, ਉਹ ਇੱਕ ਵਾਰੀ ਦੇਖਣ ਵਾਲਾ ਹੈ। ਔਰ ਮੈਂ ਸਾਰਿਆਂ ਅੱਗੇ ਅਪੀਲ ਕਰਾਂਗਾ ਕਿ ਇਸ ਜੇ ਸੁਣ ਰਹੇ ਨੇ, ਜੇ ਤੁਹਾਨੂੰ ਲੱਗਦਾ ਕਿ ਇਹ ਪਹਿਲਾਂ ਟੈਲੀਕਾਸਟ ਹੋ ਜਾਏਗਾ, ਤੇ ਜਿਹੜਾ ਜਿਹੜਾ ਵੀ ਸੁਣ ਰਿਹਾ, ਇਹ ਸ਼ੋਭਾ ਯਾਤਰਾ ਜ਼ਰੂਰ ਸੰਮਿਲਿਤ ਹੋਵੋ। ਹੁਣ ਅਸੀਂ ਬਾਜ਼ਾਰ ਦੇ ਵਿੱਚੋਂ ਨਿਕਲਿਆ, ਜਿੱਥੇ ਜਿੱਥੇ ਸਮੇਂ ਮਿਲਦਾ ਉਹ ਸਵਾਗਤ ਕਰੋ ਸਾਰੇ ਜਣੇ। ਇਸ ਤੋਂ ਇਲਾਵਾ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਆਪਣੇ ਸਨਾਤਨ ਧਰਮ ਪ੍ਰੇਮੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਕਿ ਸਾਡੇ ਜੋ ਹਨੂਮਾਨ ਜੀ ਹੈ, ਉਹਨਾਂ ਦੀ ਯਾਤਰਾ ਬੜੀ ਸਫਲ ਹੋ ਕੇ ਨਿਕਲ ਰਹੀ ਹੈ।
ਸ਼ਹਿਰ ਦੇ ਵਿੱਚ ਦੋ ਯਾਤਰਾ ਨਿਕਲਦੀ ਹੈ ਵੀ, ਇਹਦੇ ਬਾਰੇ ਕੀ ਕਹੋਗੇ?
ਉਹ ਤੇ ਮੈਂ ਕਹਾਂਗਾ, ਮੈਂ ਬੁਰਾ ਨਹੀਂ, ਮੈਂ ਸ਼ਬਦ ਮੇਰੇ ਚੋਂ ਨਿਕਲ ਜਾਣੇ ਮੂੰਹ ਵਿੱਚੋਂ ਕਿ ਕਈਆਂ ਲੋਕਾਂ ਦਾ ਇੱਕ ਕੰਮ ਹੀ ਹੋ ਗਿਆ ਵਾ ਕਿ ਦੋ ਦੋ ਸ਼ੋਭਾ ਯਾਤਰਾ ਕਰਵਾ। ਪਹਿਲਾਂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਉਹ ਡਬਲ ਕਰਵਾਈ, ਹੁਣ ਇਹ ਕਰਵਾਤੀ। ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੀ ਸ਼ੋਭਾ ਯਾਤਰਾ ਤੁਸੀਂ ਹੀ ਕੱਢੋ, ਹੋਰ ਕਿਸੇ ਨੂੰ ਕੱਢਣ ਨਾ ਦਿਵੋ। ਲੇਕਿਨ ਇਹ ਉਹਦਾ ਮੰਤਵ ਜਿਹੜਾ ਉਹ ਧਾਰਮਿਕ ਹੋਣਾ ਚਾਹੀਦਾ, ਹੋਰ ਨਹੀਂ ਹੋਣਾ ਚਾਹੀਦਾ। ਉਹ ਧੰਦਾ ਨਹੀਂ ਹੋਣਾ ਚਾਹੀਦਾ, ਉਹ ਧਾਰਮਿਕ ਹੋਣਾ ਚਾਹੀਦਾ। ਬੇਸ਼ੱਕ ਤੁਸੀਂ ਸਾਰੀਆਂ ਸ- ਕੱਢੋ, ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਪਰ ਇਹ ਤਰੀਕੇ ਨਾਲ ਨਾ ਕੱਢੋ ਕਿ ਦੋ ਦੋ ਕਰਕੇ ਤੁਸੀਂ ਸਮਾਜ ਦਾ ਇੱਕ ਮਜ਼ਾਕ ਬਣਾ ਦਿਓ। ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ।